ਤੇ ਅੱਜ ਬਹੁਤ ਵੱਡੀ ਖੁਸ਼ਖਬਰੀ ਹੈ, ਜਿਹੜਾ ਸਾਨੂੰ ਭਰੋਸੇਯੋਗ ਵਸੀਲਿਆਂ ਤੋਂ ਪਤਾ ਲੱਗਿਆ ਕਿ ਜਿਹੜੀ ਲੈੰਡ ਪੂਲਿੰਗ ਸਕੀਮ ਸਰਕਾਰ ਨੇ ਲੋ ਆਮ ਪੰਜਾਬ ਦੇ ਜ਼ਿਮੀਂਦਾਰਾਂ ਦੇ ਨਾਲ ਧੋਖਾ ਕੀਤਾ ਸੀ, ਉਹ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਬਹੁਤ ਵੱਡਾ ਜ਼ਿਮੀਂਦਾਰਾਂ ਦੇ ਹੱਕ ਦੇ ਵਿੱਚ ਧਰਨੇ ਦੇਣੇ ਸਟਾਰਟ ਕੀਤੇ। ਜਿੱਦਾਂ ਕਿ ਪਿਛਲੇ ਸਮੇਂ ਦੌਰਾਨ ਲੁਧਿਆਣੇ ਵਿੱਚ ਧਰਨਾ ਦਿੱਤਾ, ਉਸ ਤੋਂ ਬਾਅਦ ਮੋਹਾਲੀ, ਫਿਰ ਬਠਿੰਡਾ, ਫਿਰ ਅੱਜ ਜਿਹੜਾ ਧਰਨਾ ਸੀ ਉਹ ਪਟਿਆਲੇ ਜ਼ਿਲ੍ਹੇ ਦਿੱਤਾ। ਉਸ ਤੋਂ ਬਾਅਦ ਨਾਲ ਹੀ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਪਹਿਲੀ ਤਰੀਕ ਤੋਂ ਹਲਕਾ ਵਾਈਜ਼ ਇੱਕ ਸੌ ਜਿੰਨੇ ਵੀ ਸਾਡੇ ਹਲਕੇ ਆ ਪੰਜਾਬ ਦੇ, ਹਲਕਾ ਵਾਈਜ਼ ਇੱਕ ਤਰੀਕ ਤੋਂ ਧਰਨਾ ਦੇਣੇ ਸਟਾਰਟ ਕਰਨੇ ਸੀ, ਉਹ ਅਨਾਉਂਸ ਕਰਤਾ ਸੀ। ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਸ਼੍ਰੋਮਣੀ ਅਕਾਲੀ ਦਲ ਤੋਂ ਡਰਦੇ ਮਾਰੀ, ਉਹਨਾਂ ਦੀ ਸਰਕਾਰ ਡਿੱਗਣ ਵਾਲੀ ਉਹਨਾਂ ਨੂੰ ਨਜ਼ਰ ਆਈ ਵੀ ਡਿੱਗਣ ਲੱਗੀ ਹੈ, ਤੇ ਉਸ ਕਰਕੇ ਇਹ ਜਿਹੜੀ ਆਪਣਾ ਲੈੰਡ ਪੂਲਿੰਗ ਪਾਲਿਸੀ ਹੈ, ਇਹ ਵਾਪਸ ਲੈ ਲਈ ਇਹਨਾਂ ਨੇ।
ਜਿਸ ਤਰ੍ਹਾਂ ਲਗਾਤਾਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਧਰਨੇ ਦਿੱਤੇ ਜਾ ਰਹੇ ਸੀ, ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਦਾ ਦਬਾਅ ਸੀ ਜਿਸ ਦੇ ਨਾਲ ਭਗਵੰਤ ਮਾਨ ਸਰਕਾਰ ਨੂੰ ਜਿਹੜਾ ਇਹ ਪਾਲਿਸੀ ਵਾਪਸ ਲੈਣੀ ਪਈ?
ਜਿਹੜੀ ਸ਼੍ਰੋਮਣੀ ਅਕਾਲੀ ਦਲ ਦਾ ਦਬਾਅ ਦੀ ਗੱਲ ਕਰਦੇ ਆਪਾਂ, ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜਾ ਸਾਡਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੈ, ਉਹਨਾਂ ਨੇ ਦੇ ਨਾਲ ਲੋਕੀ ਜ਼ਿਮੀਂਦਾਰਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹ ਖੜੇ ਸੀ, ਅੱਗੇ ਵਾਸਤੇ ਖੜਨਗੇ।
ਹੂੰ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਵੀ ਇੱਕ ਡਰ ਦਾ ਮਾਹੌਲ ਪੈਦਾ ਹੋ ਗਿਆ ਸੀ ਇਸ ਸਕੀਮ ਨੂੰ ਲੈ ਕੇ, ਇਸ ਕਰਕੇ ਵੀ ਜਿਹੜਾ ਇਹ ਸਰਕਾਰ ਨੇ ਯੂ ਟਰਨ ਲਿਆ ਹੈ।
ਜਿਹੜਾ ਜੀ ਲੋਕਾਂ ਦੇ ਮਨ ਦੇ ਵਿੱਚ ਤਾਂ ਉਹਨਾਂ ਨਾਲ ਧੋਖਾ ਹੋ ਗਿਆ ਸੀ ਸ਼ਰੇਆਮ। ਬਾਹਰ ਦੀਆਂ ਕੰਪਨੀਆਂ ਨੇ ਆ ਕੇ ਜਿਹੜੀ ਲੈੰਡ ਪੂਲਿੰਗ ਦਾ ਫਾਇਦਾ ਲੈਣਾ ਸੀ, ਆਪਦੇ ਪੰਜਾਬ ਦੇ ਲੋਕਾਂ ਨਾਲ ਤਾਂ ਬਹੁਤ ਵੱਡਾ ਧੋਖਾ ਕਰ ਰਹੀ ਸੀ ਸਰਕਾਰ। ਇਸ ਕਰਕੇ ਡਰਦੇ ਮਾਰਿਆਂ ਨੇ, ਮੈਨੂੰ ਭਰੋਸੇਯੋਗ ਵਸੂਲਿਆਂ ਤੋਂ ਪਤਾ ਲੱਗਿਆ ਤੇ ਬਈ ਉਹ ਸਕੀਮ ਵਾਪਸ ਲੈ ਲਈ ਉਹਨਾਂ ਨੇ।
ਹੂੰ ਅੱਛਾ, ਆਮ ਜਿਹੜੇ ਤੁਹਾਡੇ ਨਾਲ ਇਲਾਕੇ ਦੇ ਲੋਕਾਂ ਦੇ ਵੱਲੋਂ ਜਿਹੜਾ ਇਕੱਠ ਦੇ ਵਿੱਚ ਸ਼ਾਮਲ ਹੋ ਕੇ ਮੋਢੇ ਨਾਲ ਮੋਢਾ ਜੋੜ ਕੇ ਇਕੱਠਾਂ ਦੇ ਵਿੱਚ ਜਿਹੜਾ ਜਾ ਕੇ ਇਸ ਸਕੀਮ ਦਾ ਜਿਹੜਾ ਵਿਰੋਧ ਕੀਤਾ ਗਿਆ, ਉਹਨਾਂ ਲੋਕਾਂ ਨੂੰ, ਵੀਰਾਂ ਨੂੰ, ਨਿਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਅਸੀਂ ਅੱਜ ਇਹ ਬਹੁਤ ਵੱਡੀ ਖੁਸ਼ਖਬਰੀ ਹੈ ਸਾਡੇ ਪੰਜਾਬ ਵਾਸਤੇ, ਜਿਹੜਾ ਸਰਕਾਰ ਨੇ ਧੱਕਾ ਕਰਿਆ ਸੀ ਸਾਡੇ ਨਾਲ, ਉਹ ਆਪਣੇ ਡਰ ਦੇ ਮਾਰੇ ਉਹਨਾਂ ਨੇ ਆ ਜਿਹੜੀ ਲੈੰਡ ਪੂਲਿੰਗ ਪਾਲਿਸੀ ਆ ਵਾਪਸ ਲਈ ਹੈ। ਮੈਂ ਆਪਣੇ ਸਾਰੇ ਪੰਜਾਬੀ ਭਾਈ ਜ਼ਿਮੀਂਦਾਰਾਂ ਨੂੰ ਇਸ ਗੱਲ ਦੀ ਖੁਸ਼ਖਬਰੀ ਵਧਾਈ ਦਿੰਦਾ ਆਪਣੀ ਪਾਰਟੀ ਵੱਲੋਂ ਤੇ ਮੈਂ ਆਪ ਚੌਧਰੀ ਸ਼ਾਮ ਲਾਲ, ਪਿੰਡ ਮਾਜਰੀਆਂ, ਵਿਧਾਨ ਸਭਾ ਹਲਕਾ ਖਰੜ ਵੱਲੋਂ।
ਹੂੰ ਧੰਨਵਾਦ।
ਧੰਨਵਾਦ।